Jagbani Punjab Kesari TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਬੀਜੇਪੀ ਆਮ ਤੌਰ ਤੇ ਚਰਚਾ ਦੇ ਵਿੱਚ ਰਹਿੰਦੀ ਹੈ। ਇਲਜ਼ਾਮ ਲੱਗਦੇ ਨੇ ਕਿ ਈਵੀਐਮ ਮਸ਼ੀਨਾਂ ਨੂੰ ਲੈ ਕੇ ਕਾਫੀ ਤਰ੍ਹਾਂ ਕਈ ਵਾਰ ਉਸ ਤੇ ਇਲਜ਼ਾਮ ਲੱਗ ਚੁੱਕੇ ਨੇ, ਪਰ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਚੰਡੀਗੜ੍ਹ ਮੇਅਰਸ਼ਿਪ ਤੋਂ ਬਾਅਦ। ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਮੇਅਰ ਦੀ ਚੋਣ ਤੋਂ ਬਾਅਦ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਬੀਜੇਪੀ ਨੇ ਵੋਟ ਚੋਰ ਹੈ। ਉਹਨਾਂ ਦੇ ਵੱਲੋਂ ਸਲੋਗਨ ਵੀ ਇੱਥੇ ਨਸ਼ਰ ਕੀਤਾ ਗਿਆ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਐਸਐਸ ਆਹਲੂਵਾਲੀਆ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਆਹਲੂਵਾਲੀਆ ਸਾਹਿਬ, ਸਵਾਗਤ।
ਦੇਖੋ, ਜਿਸ ਹਿਸਾਬ ਦਾ ਦੇਸ਼ ਨੂੰ, ਡੈਮੋਕ੍ਰੇਸੀ ਨੂੰ ਖਤਰਾ ਹੋਇਆ ਹੋਇਆ ਕਿ ਕਿਸੇ ਨਾ ਕਿਸੇ ਨੂੰ ਤਾਂ ਆਵਾਜ਼ ਚੱਕਣੀ ਪੈਣੀ ਹੈ, ਤੇ ਇਹ ਲੜਾਈ ਚੰਡੀਗੜ੍ਹੋਂ ਸ਼ੁਰੂ ਹੋਈ ਹੈ। ਜਿਸ ਹਿਸਾਬ ਨਾਲ ਇਹ ਕੈਦ ਹੋਏ ਨੇ, ਕਿਸ ਹਿਸਾਬ ਨਾਲ ਇਹਨਾਂ ਨੇ ਹੇਰਾਫੇਰੀ ਕੀਤੀ ਹੈ, ਉਹ ਸਭ ਦੇ ਅੱਗੇ ਅਸੀਂ ਅੱਜ ਅਨਸ਼ਨ ਤੇ ਬੈਠ ਗਏ ਹਾਂ। 24 ਘੰਟੇ ਦਾ ਅਨਸ਼ਨ ਚੱਲਿਆ ਕਰੇਗਾ ਔਰ ਇਹ ਅਨਸ਼ਨ ਤਦ ਤੱਕ ਚੱਲਦਾ ਰਹੇਗਾ ਜਦ ਤੱਕ ਅਨਿਲ ਮਸੀਹ ਅੰਦਰ ਨਹੀਂ ਆਉਂਦਾ, ਜਦ ਤੱਕ ਨਕਲੀ ਮੇਅਰ ਆਪਣੀ ਕੁਰਸੀ ਤੋਂ ਨਹੀਂ ਉਤਰਦਾ।
ਆਹਲੂਵਾਲੀਆ ਸਾਹਿਬ, ਪਹਿਲਾਂ ਆਮ ਤੌਰ ਤੇ ਇਲਜ਼ਾਮ ਬੀਜੇਪੀ ਤੇ ਲੱਗਦੇ ਰਹੇ ਨੇ ਕਿ ਈਵੀਐਮ ਮਸ਼ੀਨਾਂ ਨੂੰ ਲੈ ਕੇ ਧਾਂਦਲੀ ਹੁੰਦੀ ਹੈ ਜਦੋਂ VOTING ਚੱਲਦੀ ਹੈ, ਤਾਂ ਹੁਣ ਇੱਕ ਜਿਹੜਾ ਨਵਾਂ ਮੁੱਦਾ ਤੁਸੀਂ ਲੈ ਕੇ ਆਏ ਹੋ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਕੁਝ ਹੋਵੇਗਾ?
ਦੇਖੋ, ਜਿਸ ਹਿਸਾਬ ਨਾਲ ਕੈਮਰਿਆਂ 'ਚ ਕੈਦ ਹੋ ਗਏ ਕਿ ਕਿਸ ਹਿਸਾਬ ਦੀ ਇਹਨਾਂ ਨੇ ਚੋਰੀ ਕੀਤੀ, ਕਿਸ ਹਿਸਾਬ ਨਾਲ ਇਹ ਕੈਦ ਹੋ ਗਿਆ, ਮੈਂ ਇੱਕ ਗੱਲ ਬੜੀ ਕਲੀਅਰ ਸਮਝਦਾ ਕਿ ਇਹ ਡੈਮੋਕ੍ਰੇਸੀ ਨੂੰ ਜੇ ਬਚਾਉਣਾ ਤੇ ਸਭ ਨੂੰ ਅੱਗੇ ਆਉਣਾ ਪਏਗਾ। ਹਰ ਉਸ ਇਨਸਾਨ ਨੂੰ ਘਰੋਂ ਬਾਹਰ ਨਿਕਲਣਾ ਪਏਗਾ ਜਿਹੜਾ ਆਪਣੇ ਦੇਸ਼ ਨੂੰ ਪਿਆਰ ਕਰਦਾ, ਜਿਹੜਾ ਡੈਮੋਕ੍ਰੇਸੀ ਨੂੰ ਬਚਾਉਂਦਾ। ਔਰ ਇਹ ਲੜਾਈ ਅਸੀਂ ਲੜਨੀ ਸ਼ੁਰੂ ਕਰਤੀ ਹੈ। ਅਸੀਂ ਇਨਵਾਈਟ ਕਰਦੇ ਹਾਂ ਤੁਹਾਡੇ ਚੈਨਲ ਥਰੂ ਕਿ ਚੰਡੀਗੜ੍ਹ ਵਾਲੋ ਬਾਹਰ ਨਿਕਲਿਓ, ਜੰਗ ਲੜਨੀ ਪਏਗੀ ਇਹ ਬੇਈਮਾਨਾਂ ਨਾਲ। ਇਸ ਲਈ ਕਹਿੰਦੇ ਆ, ਬਾਹਰ ਨਿਕਲੋ ਮੈਕਾਨੋਂ ਸੇ, ਜੰਗ ਲੜੋ ਇਨ ਬੇਈਮਾਨੋਂ ਸੇ।
ਆਹਲੂਵਾਲੀਆ ਸਾਹਿਬ, ਰਣਨੀਤੀ ਕੀ ਹੈਗੀ ਅਗਲੀ?
ਅਸੀਂ ਸਭ ਤੋਂ ਪਹਿਲਾਂ ਇੱਥੇ ਧਰਨਾ ਕਰਾਂਗੇ ਜੀ, ਸਾਡਾ ਅਨਸ਼ਨ ਚੱਲੇਗਾ। ਦੂਜੇ ਟਾਈਪ ਦੇ ਉੱਤੇ ਸਾਡੀ ਕੈਂਡਲ ਮਾਰਚ ਚੱਲੇਗੀ ਔਰ ਡੋਰ ਟੂ ਡੋਰ ਅਸੀਂ ਜਾ ਕੇ ਲੋਕਾਂ ਨੂੰ ਉਹ ਵੀਡੀਓਜ਼ ਦਿਖਾਵਾਂਗੇ ਤਾਂ ਕਿ ਅਵੇਅਰਨੈਸ ਹੋਵੇ।
ਆਹਲੂਵਾਲੀਆ ਸਾਹਿਬ, ਜੋ ਅਨਿਲ ਮਸੀਹ ਨੇ ਆਪਣੇ ਜਿਹੜੇ ਉਹਨਾਂ ਤੇ ਆਰੋਪ ਲੱਗੇ ਨੇ, ਇਲਜ਼ਾਮ ਲੱਗੇ ਨੇ, ਉਹਨਾਂ ਨੂੰ ਨਿਰਾਧਾਰ ਦੱਸਿਆ ਹੈ।
ਨਹੀਂ, ਅਨਿਲ ਮਸੀਹ ਤਾਂ ਕਹੇਗਾ ਮੈਂ ਕੀਤਾ ਹੀ ਕੁਝ ਨਹੀਂ, ਜਾਂ ਕੈਮਰਾ ਝੂਠ ਬੋਲ ਰਹੇ ਨੇ। 20 ਬੰਦੇ ਕਾਉਂਸਲਰ ਇੱਕ ਪਾਸੇ ਖੜੇ ਨੇ, 16 ਇੱਕ ਪਾਸੇ ਖੜੇ ਨੇ, ਮਤਲਬ ਕੈਮਰੇ ਝੂਠ ਬੋਲ ਰਹੇ ਨੇ। ਉਹਨੇ ਸਰੇਆਮ ਕੀਤਾ ਹੈ, ਸਭ ਕੁਝ ਦਿਖ ਰਿਹਾ ਔਰ ਉਹ ਮੰਨਦਾ ਵੀ ਪਿਆ ਕਿਤੇ ਨਾ ਕਿਤੇ। ਜੇ ਤੁਸੀਂ ਉਹਨਾਂ ਦੀ ਰਿਪੋਰਟ ਦੇਖੋ, ਮੰਨਦਾ ਵੀ ਪਿਆ। ਉਹ ਕਹਿੰਦਾ ਜੀ ਪਹਿਲੇ ਟਿਕ ਲੱਗੇ ਹੋਏ ਥੇ, ਟਿਕ ਲੱਗੇ ਹੋਏ ਥੇ। ਅਸੀਂ ਤਾਂ ਉਹਨਾਂ ਨੂੰ ਕਿਹਾ ਸਾਨੂੰ ਰਿਪੋਰਟ ਦਿਓ ਵੀ ਕਿਸ ਕਾਰਨ ਕਰਕੇ ਭੇਜਦਾ ਹੀ ਨਹੀਂ ਪਿਆ। ਰਿਪੋਰਟ ਮੰਗੀ ਹੋਈ ਹੈ, ਕੁਲਦੀਪ ਕੁਮਾਰ ਜੀ ਨੇ ਰਿਪੋਰਟ ਮੰਗੀ ਹੋਈ ਹੈ, ਕੋਈ ਰਿਪੋਰਟ ਨਹੀਂ ਦੇ ਰਿਹਾ।
ਕੋਈ ਅਲਟੀਮੇਟਮ ਵੀ ਦਿੱਤਾ ਜਾਵੇਗਾ ਤੁਹਾਡੇ ਵੱਲੋਂ ਕੇਂਦਰ ਸਰਕਾਰ?
ਅਸੀਂ ਤਾਂ ਡੈਮੋਕ੍ਰੇਸੀ ਨੂੰ, ਦੇਸ਼ ਨੂੰ ਬਚਾਉਣਾ ਜੀ। ਉਹ ਦੇਸ਼ ਨੂੰ ਬਚਾਉਣ 'ਚ ਜਿੰਨਾ ਮਰਜ਼ੀ ਜ਼ੋਰ ਲੱਗੇ, ਜਿੰਨਾ ਮਰਜ਼ੀ ਸੰਘਰਸ਼ ਕਰਨਾ ਪਏ, ਜੇ ਕਿਸਾਨੀ ਅੰਦੋਲਨ ਤੇ ਬੈਠ ਸਕਦੇ ਆ ਕਿਸਾਨ ਦੇਸ਼ ਦੇ, ਤੇ ਸਾਡੀ ਵੀ ਡਿਊਟੀ ਹੈ, ਸਭ ਨੂੰ ਇਕੱਠੇ ਹੋ ਕੇ ਇਕੱਠੇ ਬਹਿਣਾ ਪਏਗਾ, ਡੈਮੋਕ੍ਰੇਸੀ ਨੂੰ ਬਚਾਉਣਾ ਹੈ ਤਾਂ।
ਵੱਡੇ ਪੱਧਰ ਤੇ ਵੀ ਇਸ ਚੀਜ਼ ਨੂੰ ਲੈ ਕੇ ਜਾਇਆ ਜਾਵੇਗਾ?
ਬਿਲਕੁਲ, ਹਰ ਇੱਕ ਲੈਵਲ ਦੇ ਉੱਤੇ ਲੈ ਕੇ ਜਾਇਆ ਜਾਏਗਾ। ਦਿੱਲੀ ਦੇ ਅੰਦਰ ਆਲਰੇਡੀ ਪ੍ਰਦਰਸ਼ਨ ਤੁਸੀਂ ਦੇਖਿਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਗੇ, ਅਰਵਿੰਦ ਕੇਜਰੀਵਾਲ ਜੀ ਸੀਗੇ, ਤੇ ਮੈਂ ਸਮਝਦਾ ਵੀ ਇਹ ਸਾਰੀ ਚੀਜ਼ਾਂ ਇਦਾਂ ਹੀ ਚੱਲਦੀਆਂ ਰਹਿਣ।
ਸੋ ਗੱਲਬਾਤ ਹੋਈ ਹੈ ਆਹਲੂਵਾਲੀਆ ਸਾਹਿਬ ਦੇ ਨਾਲ, ਜਿਨ੍ਹਾਂ ਨੇ ਜ਼ਿਕਰ ਕੀਤਾ ਹੈ ਕਿ ਬੀਜੇਪੀ ਵੋਟ ਚੋਰ ਹੈ। ਉਹਨਾਂ ਨੇ ਸਲੋਗਨ ਅੱਜ ਬਕਾਇਦਾ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈ ਉਸ ਦੇ ਬਾਹਰ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਉਹ ਆਪਣਾ ਹੱਕ ਲੈ ਕੇ ਰਹਿਣਗੇ, ਲੋਕਾਂ ਨੂੰ ਇਸ ਦੇ ਬਾਰੇ ਅਵੇਅਰ ਕਰਨਗੇ ਕਿ ਮੌਜੂਦਾ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਪਿਆ ਹੈ। ਵੱਡੇ ਇਲਜ਼ਾਮ ਜਿਹੜੇ ਹੈਗੇ ਨੇ ਅਨਿਲ ਮਸੀਹ ਤੇ ਲੱਗੇ ਨੇ। ਹੁਣ ਇਸ ਤੋਂ ਵੱਡੀ ਗੱਲ ਇਹ ਵੀ ਹੈਗੀ ਕਿ ਮਾਮਲਾ ਜਿਹੜਾ ਹੈਗਾ ਵਿਚਾਰ ਅਧੀਨ ਹੈ ਅਦਾਲਤ ਦੇ ਵਿੱਚ, ਜੋ ਵੀ ਫੈਸਲਾ ਆਵੇਗਾ ਉਹ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਕਿ ਆਖਿਰ ਅਦਾਲਤ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਸੁਣਵਾਈ ਹੋਈ ਹੈ, ਕਿਸ ਤਰ੍ਹਾਂ ਦਾ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਜਾਂ ਅੱਗੇ ਕੀ ਕਾਰਵਾਈ ਹੋਵੇਗੀ, ਉਹ ਵੀ ਤੁਹਾਡੇ ਨਾਲ ਸਾਰਾ ਅਸੀਂ ਸਾਂਝਾ ਕਰਾਂਗੇ। ਤੁਸੀਂ ਬਣੇ ਰਹੋ Jagbani ਪੰਜਾਬ ਕੇਸਰੀ ਟੀਵੀ ਦੇ ਨਾਲ। ਮੇਰੇ ਨਾਲ ਕੈਮਰਾ ਪਰਸਨ ਰਜਤ ਕੁਮਾਰ।